ਇਹ ਕਦੇ ਸੋਚਿਆ ਨਹੀਂ ਮਹਾਰਾਜ ਨੇ ਇਹ ਜੀ ਬਸ ਸਕੀਮ ਹੀ ਬਣ ਗਈ ਜਾਣ ਦੀ ਵੀ ਜਾਣਾ ਹੀ ਜਾਣਾ।
ਗੱਡੀ ਹੈਗੀ ਹੈ, ਮੋਟਰਸਾਈਕਲ ਹੈਗਾ ਹੈ, ਸਾਈਕਲ ਹੀ ਜਿਹੜਾ ਉਹ ਕਿਉਂ ਚੁਣਿਆ ਜੀ?
ਬਸ ਕਹਿੰਦੇ ਵੀ ਬਸ ਮੂਡ ਹੀ ਸਾਈਕਲ ਤੇ ਹੋ ਗਿਆ ਵੀ ਜਾਣਾ ਹੀ ਸਾਈਕਲ ਤੇ ਬਾਬੇ ਦੇ।
ਅੱਛਾ, ਜਾਣਾ ਸਾਈਕਲ।
ਹਾਂਜੀ ਹਾਂਜੀ। ਲਾ ਲਓ ਵੀ ਸੰਗਰੂਰ ਤੋਂ ਚੱਲੇ ਆ, ਸੁਨਾਮ ਸਾਹਿਬ ਤੋਂ ਦਸ ਕਿਲੋਮੀਟਰ ਆ।
ਜੀ ਜੀ।
ਸੁਨਾਮ ਤੋਂ ਲੋਕਾਂ ਨੇ ਸਾਨੂੰ ਇੰਨਾ ਸਨਮਾਨਿਤ ਕਰਨਾ ਸਟਾਰਟ ਕਰਤਾ ਵੀ ਅਸੀਂ ਦੱਸ ਨਹੀਂ ਸਕਦੇ।
ਜੀ ਜੀ।
ਨੰਦੇੜ ਸਾਹਿਬ ਪਹੁੰਚਣ ਤੱਕ ਲੋਕਾਂ ਤੋਂ ਵੱਲੋਂ ਇੰਨੀ ਸਾਨੂੰ ਰਿਸਪੈਕਟ ਮਿਲੀ ਆ ਵੀ ਛੱਡ ਦੀ ਗੱਲ ਹੈ। ਸੱਠ ਦੇ ਸਾਲ ਤੋਂ ਪਹਿਲਾਂ ਪਹਿਲਾਂ ਸੱਠ ਸਾਲ ਤੱਕ ਮੇਰੇ ਹਿਸਾਬ ਦਾ, ਬਾਕੀ ਆਪੋ ਆਪਣੀ ਸੋਚ ਆ ਵੀ ਸਾਰੇ ਧਰਮ ਸਥਾਨਾਂ ਦੀ ਯਾਤਰਾ ਕਰਨੀ ਚਾਹੀਦੀ ਹੈ।
ਅੱਛਾ ਜੀ।
ਉਹ ਆਪੋ ਆਪਣੀ ਚੁਆਇਸ ਆ, ਕੋਈ ਕਾਰ ਤੇ ਜਾਵੇ, ਮੋਟਰਸਾਈਕਲ ਤੇ, ਸਾਈਕਲ ਤੇ।
ਜੀ ਜੀ।
ਮੇਰੇ ਕਹਿਣੇ ਦਾ ਵੀ ਸਾਈਕਲ ਸਭ ਤੋਂ ਬੈਸਟ ਹੈ ਜੀ।
ਜਿਹੜਾ ਉਹ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਤੋਂ ਤਖ਼ਤ ਸ੍ਰੀ ਨੰਦੇੜ ਸਾਹਿਬ ਹਜ਼ੂਰ ਸਾਹਿਬ ਤੁਸੀਂ ਕਿੰਨੇ ਦਿਨਾਂ 'ਚ ਸਾਈਕਲ ਤੇ ਪਹੁੰਚੇ ਜੀ?
ਅਠਾਰਾਂ ਦਿਨਾਂ ਚ ਪਹੁੰਚ ਗਏ।
ਅਠਾਰਾਂ ਦਿਨ ਲੱਗੇ। ਕਿੰਨੇ ਕਿਲੋਮੀਟਰ ਸਾਈਕਲ ਜਿਹੜਾ ਤੁਸੀਂ ਚਲਾਇਆ ਹੋਏਗਾ?
ਡੇਲੀ ਸੌ ਸੌ ਤੋਂ ਦਸ ਵੀਹ ਪਲੱਸ ਵੀ ਹੋ ਜਾਂਦਾ, ਨਹੀਂ ਸੌ ਤਾਂ ਨਾਰਮਲ ਹੀ ਹੈ ਜੀ।
ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਡੇ ਨਾਲ ਦੋ ਵੀਰਾਂ ਨੂੰ ਅਸੀਂ ਮਿਲਾਵਾਂਗੇ ਜਿਹੜੇ ਕਿ ਯਾਤਰਾ ਸ਼੍ਰੀ ਹਜ਼ੂਰ ਸਾਹਿਬ ਜਿਹੜੀ ਹੈ ਉਹ ਸਾਈਕਲ ਤੇ ਕਰਕੇ ਆਪਣੇ ਹੁਣ ਪਿੰਡ ਨੂੰ ਵਾਪਸ ਪਰਤਣਾ ਸੀ, ਜੇ ਜਿਹੜਾ ਕਿ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੇ ਸਾਨੂੰ ਮਿਲੇ ਅਤੇ ਇਸ ਵਕਤ ਇਹ ਜਿਹੜਾ ਮਸਤੂਆਣਾ ਸਾਹਿਬ ਸੰਗਰੂਰ ਦੇ ਕੋਲ ਇਹਨਾਂ ਨੇ ਪਹੁੰਚਣਾ ਹੈ ਅਤੇ ਅਠਾਰਾਂ ਦਿਨ ਜਿਹੜੇ ਨੇ ਇਹਨਾਂ ਨੂੰ ਉੱਥੋਂ ਸੰਗਰੂਰ ਤੋਂ ਤੁਰਨ ਤੋਂ ਬਾਅਦ ਜਿਹੜਾ ਉੱਥੇ ਹਜ਼ੂਰ ਸਾਹਿਬ ਪਹੁੰਚਦਿਆਂ ਲੱਗਦੇ ਨੇ। ਇੱਕ ਵੱਡੀ ਗੱਲ ਇੱਥੇ ਹੈ ਕਿ ਸ਼ਰਧਾ ਵਾਲੀ ਇਹੀ ਗੱਲ ਵੇਖਣ ਨੂੰ ਮਿਲੀ ਕਿ ਘਰੇ ਗੱਡੀਆਂ ਕਾਰਾਂ ਹੋਣ ਦੇ ਬਾਵਜੂਦ ਜ਼ਮੀਨ ਜਾਇਦਾਦ ਵੀ ਹੈ ਉਹਨਾਂ ਨੇ ਦੱਸਿਆ, ਅਤੇ ਇਹ ਗੁਰੂ ਦੇ ਨਾਲ ਪਿਆਰ ਹੈ ਕਿ ਜਾਣਾ ਸਾਈਕਲ ਤੇ ਹੈ। ਦੋਨੋਂ ਵੀਰਾਂ ਨੇ ਯਾਤਰਾ ਕੀਤੀ ਹੈ, ਆਓ ਗੱਲਬਾਤ ਕਰਕੇ ਜਾਣਦੇ ਹਾਂ। ਅਤੇ ਸਲਾਮ ਇੱਕ ਇਹ ਹੈ ਕਿ ਅੱਜ ਕੱਲ੍ਹ ਜਿੱਥੇ ਸਾਡੇ ਨੌਜਵਾਨ ਮੁੰਡੇ ਜਿਹੜੇ ਨੇ, ਅੱਜ ਕੱਲ੍ਹ ਦੇ ਨੌਜਵਾਨ ਜਾਂ ਤਾਂ ਟਰੈਕਟਰ ਟਰਾਲੀ ਸ਼ਿੰਗਾਰਦੇ ਨੇ ਜਾਂ ਮੋਟਰਸਾਈਕਲ ਸ਼ਿੰਗਾਰਦੇ ਨੇ, ਉਹ ਵੱਡੀ ਗਿਣਤੀ ਦੇ ਵਿੱਚ ਇੱਕ ਜਿਹੜਾ ਉਹ ਯਾਤਰਾ ਤੇ ਜਾਂਦੇ ਨੇ, ਲੇਕਿਨ ਇੱਕ ਵੱਖਰੀ ਮਿਸਾਲ ਵੀ ਹੈ ਅਤੇ ਕੀ ਕੀ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਰਸਤੇ 'ਚ, ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਰ ਹੋਣੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਿਹੜਾ ਪਿੰਡ ਹੈ ਤੁਹਾਡਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਪਰਮਜੀਤ ਸਿੰਘ, ਪਿੰਡ ਬਡਰੁੱਖਾਂ, ਸੰਗਰੂਰ ਜੀ।
ਅੱਛਾ, ਇਹ ਮਨ ਦੇ ਵਿੱਚ ਕਿਵੇਂ ਵਿਚਾਰ ਬਣਿਆ ਕਿ ਯਾਤਰਾ ਤੇ ਜਾਣਾ ਹੈ? ਕਿਉਂਕਿ ਅੱਜ ਕੱਲ ਲੋਕ ਤਾਂ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਲੇਕਿਨ ਗੁਰੂ ਘਰ ਵਾਸਤੇ ਟਾਈਮ ਤਾਂ ਕੱਢਣਾ ਪੈਂਦਾ।
ਇਹ ਕਦੇ ਸੋਚਿਆ ਨਹੀਂ ਮਹਾਰਾਜ ਨੇ ਇਹ ਜੀ ਬਸ ਸਕੀਮ ਹੀ ਬਣ ਗਈ ਜਾਣ ਦੀ ਵੀ ਜਾਣਾ ਹੀ ਜਾਣਾ ਬਸ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ। ਅਹ ਘਰੇ ਅਹ ਗੱਡੀ ਹੈਗੀ ਹੈ, ਮੋਟਰਸਾਈਕਲ ਹੈਗਾ ਹੈ, ਸਾਈਕਲ ਹੀ ਜਿਹੜਾ ਉਹ ਕਿਉਂ ਚੁਣਿਆ ਜੀ?
ਬਸ ਕਹਿੰਦੇ ਵੀ ਬਸ ਮੂਡ ਹੀ ਸਾਈਕਲ ਤੇ ਹੋ ਗਿਆ ਵੀ ਜਾਣਾ ਹੀ ਸਾਈਕਲ ਤੇ ਬਾਬੇ ਦੇ।
ਅੱਛਾ, ਜਾਣਾ ਸਾਈਕਲ।
ਹਾਂਜੀ ਹਾਂਜੀ
ਕਿਵੇਂ ਦਾ ਪਿਆਰ, ਕਿਵੇਂ ਦਾ ਸਤਿਕਾਰ ਜਦੋਂ ਇਹ ਯਾਤਰਾ ਤੁਸੀਂ ਆਰੰਭੀ ਮਸਤੂਆਣਾ ਸਾਹਿਬ ਤੋਂ ਨੰਦੇੜ ਸਾਹਿਬ ਦੀ ਰਸਤੇ ਅਹ ਰਸਤੇ 'ਚ ਜਾਂਦੇ ਸਮੇਂ ਤੁਸੀਂ ਢਾਬਿਆਂ ਤੇ ਵੀ ਰੁਕੇ, ਤੁਸੀਂ ਲੋਕਾਂ ਕੋਲ ਰੁਕੇ ਹੋਣੇ ਆ, ਕਿਵੇਂ ਦਾ ਪਿਆਰ ਸਤਿਕਾਰ ਸਾਈਕਲ ਦੇ ਉੱਪਰ ਜਦੋਂ ਹਜ਼ੂਰ ਸਾਹਿਬ ਦਾ ਨਾਮ ਲਿਖਿਆ ਆਉਂਦਾ ਸੀਗਾ ਕਿ ਯਾਤਰਾ ਸ਼੍ਰੀ ਹਜ਼ੂਰ ਹਜ਼ੂਰ ਸਾਹਿਬ ਨੰਦੇੜ, ਤਾਂ ਉਹਨਾਂ ਦੇ ਵੱਲੋਂ ਤੁਹਾਡੇ ਨਾਲ ਜਿਹੜਾ ਹੁੰਦਾ ਸੀ, ਇਹ ਜ਼ਰੂਰ ਦੱਸਿਓ ਜੀ।
ਹਾਂਜੀ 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 ਹਾਂਜੀ। ਬਹੁਤ ਵਧੀਆ ਸਾਡੇ ਨਾਲ ਵਰਤਾਵਾ ਕੀਤਾ ਗਿਆ ਜੀ। ਕਿਸੇ ਨੇ ਸਾਡੇ ਤੋਂ ਖਾਣੇ ਦਾ, ਚਾਹ ਪਾਣੀ ਦਾ ਕਿਸੇ ਦਾ ਪੈਸਾ ਨਹੀਂ ਲਿਆ।
ਅੱਛਾ ਜੀ।
ਅਸੀਂ ਹਿਸਾਬ ਲਾ ਲਓ ਵੀ ਸੰਗਰੂਰ ਤੋਂ ਚੱਲੇ ਹਾਂ, ਸੁਨਾਮ ਸਾਡੇ ਤੋਂ ਦਸ ਕਿਲੋਮੀਟਰ ਆ।
ਜੀ ਜੀ।
ਸੁਨਾਮ ਤੋਂ ਲੋਕਾਂ ਨੇ ਸਾਨੂੰ ਇੰਨਾ ਸਨਮਾਨਿਤ ਕਰਨਾ ਸਟਾਰਟ ਕਰਤਾ ਵੀ ਅਸੀਂ ਦੱਸ ਨਹੀਂ ਸਕਦੇ।
ਜੀ ਜੀ। ਜੀ।
ਨੰਦੇੜ ਸਾਹਿਬ ਪਹੁੰਚਣ ਤੱਕ ਲੋਕਾਂ ਤੋਂ ਵੱਲੋਂ ਇੰਨੀ ਸਾਨੂੰ ਰਿਸਪੈਕਟ ਮਿਲੀ ਆ ਵੀ ਛੱਡ ਦੀ ਗੱਲਾਂ।
ਅੱਛਾ ਜੀ।
ਗੁਰੂ ਘਰਾਂ 'ਚ ਵੀ ਕਿਤੇ ਵੀ ਰੁਕਿਆ, ਮੰਦਰਾਂ 'ਚ ਵੀ, ਢਾਬਿਆਂ 'ਤੇ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।
ਜੀ ਜੀ। ਜਦੋਂ ਅਹ, ਬੱਚੇ ਸੈੱਟ ਹੋ ਜਾਂਦੇ ਨੇ, ਬੰਦਾ ਥੋੜਾ ਜਿਹਾ ਫ੍ਰੀ ਹੁੰਦਾ, ਉਹ ਸੋਚਦਾ ਵੀ ਮੈਂ ਮੋੜ ਤੇ ਖੜ ਕੇ ਤਾਸ਼ ਖੇਡਣੀ ਹੈ ਤੇ ਮੇਰਾ ਟਾਈਮ ਦਿਹਾੜੀ ਜਿਹੜੀ ਲੰਘ ਜਾਂਦੀ। ਲੇਕਿਨ ਇਹ ਉਹਨਾਂ ਲਈ ਵੀ ਇੱਕ ਮੈਸੇਜ ਹੈ ਕਿ ਜੇਕਰ ਉਹ ਆਪਣੇ ਸਾਥੀ ਦੇ ਨਾਲ, ਕੋਈ ਯਾਰ ਦੋਸਤ ਦੇ ਨਾਲ ਇਸ ਤਰ੍ਹਾਂ ਯਾਤਰਾ ਦੇ ਲਈ ਜਾਂਦਾ, ਤਾਂ ਇੱਕ ਤਾਂ ਗੁਰੂ ਘਰ ਹਾਜ਼ਰੀ ਲੱਗਦੀ ਹੈ ਅਤੇ ਇੱਕ ਤੰਦਰੁਸਤੀ ਤਾਂ ਉਹ ਪਰਮਾਤਮਾ ਦਿੰਦਾ ਹੀ ਹੈ। ਕੀ ਸੰਦੇਸ਼ ਜਿਹੜਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਇਹੀ ਸੰਦੇਸ਼ ਦੇਣਾ ਵੀ ਤਾਂਸ ਤਾਂ ਜਦੋਂ ਮਰਜ਼ੀ ਕੁੱਟ ਲਓ ਜੀ, ਠੀਕ ਹੈ ਜੀ।
ਅੱਛਾ ਜੀ।
ਸੱਠ ਦੇ ਸਾਲ ਤੋਂ ਪਹਿਲਾਂ ਪਹਿਲਾਂ ਸੱਠ ਸਾਲ ਤੱਕ ਮੇਰੇ ਹਿਸਾਬ ਦਾ ਬਾਕੀ ਆਪੋ ਆਪਣੀ ਸੋਚ ਆ ਵੀ ਸਾਰੇ ਧਰਮ ਸਥਾਨਾਂ ਦੀ ਯਾਤਰਾ ਕਰਨੀ ਚਾਹੀਦੀ ਹੈ।
ਅੱਛਾ ਜੀ।
ਉਹ ਆਪੋ ਆਪਣੀ ਚੁਆਇਸ ਆ, ਕੋਈ ਕਾਰ ਤੇ ਜਾਵੇ, ਮੋਟਰਸਾਈਕਲ ਤੇ, ਸਾਈਕਲ ਤੇ।
ਜੀ ਜੀ।
ਮੇਰੇ ਕਹਿਣੇ ਦਾ ਵੀ ਸਾਈਕਲ ਸਭ ਤੋਂ ਬੈਸਟ ਹੈ ਜੀ।
ਅੱਛਾ ਜੀ।
ਹਾਂਜੀ।
ਮੈਂ ਪੁੱਛਣਾ ਚਾਹਾਂਗਾ ਜ਼ਰੂਰ ਕਿ ਸਰ ਜਿਹੜਾ ਉਹ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਤੋਂ ਤਖ਼ਤ ਸ੍ਰੀ ਨੰਦੇੜ ਸਾਹਿਬ ਹਜ਼ੂਰ ਸਾਹਿਬ ਤੁਸੀਂ ਕਿੰਨੇ ਦਿਨਾਂ 'ਚ ਸਾਈਕਲ ਤੇ ਪਹੁੰਚੇ ਜੀ?
ਅਠਾਰਾਂ ਦਿਨਾਂ ਚ ਪਹੁੰਚ ਗਏ ਜੀ।
ਅਠਾਰਾਂ ਦਿਨ ਲੱਗੇ। ਕਿੰਨੇ ਕਿਲੋਮੀਟਰ ਸਾਈਕਲ ਜਿਹੜਾ ਤੁਸੀਂ ਚਲਾਇਆ ਹੋਏਗਾ?
ਡੇਲੀ ਸੌ ਸੌ ਤੋਂ ਦਸ ਵੀਹ ਪਲੱਸ ਵੀ ਹੋ ਜਾਂਦਾ, ਨਹੀਂ ਸੌ ਤਾਂ ਨਾਰਮਲ ਹੀ ਹੈ ਜੀ ਡੇਲੀ।
ਅੱਛਾ। ਅੱਛਾ, ਡੇਲੀ ਸੌ, ਸੌ ਨਾਰਮਲ ਹੈ।
ਹਾਂਜੀ ਹਾਂਜੀ।
ਅੱਛਾ ਜੀ।
ਉਹ ਫਿਰ ਉਹ ਵੱਖਰੀ ਗੱਲ ਆ ਵੀ ਜਿੱਦਾਂ ਹੁਣ ਜਾ ਕੇ ਪੜਾਅ ਆ ਗਿਆ ਅੱਗੇ, ਜਿੱਥੇ ਰੋਕਣਾ ਉੱਥੇ ਹੋ ਸਕਦਾ ਸਾਨੂੰ ਸੱਤਰ ਕਿਲੋਮੀਟਰ ਤੇ ਰੋਕਣਾ ਪੈ ਜੇ, ਤੇ ਉਹ ਫਿਰ ਅੱਗੇ ਰਾਹ ਨਹੀਂ ਹੈਗਾ ਕਿਤੇ, ਕਿ ਜਿੱਥੇ ਪੜਾਅ ਮਿਲ ਗਿਆ ਉੱਥੇ ਅਸੀਂ ਰਿਸਕ ਨਹੀਂ ਲੈਂਦੇ ਕਿ ਅੱਗੇ ਖਬਰਾਂ ਦੋ ਸੌ ਕਿਲੋਮੀਟਰ ਰੋਕਣ ਨੂੰ ਜਗ੍ਹਾ ਨਾ ਹੋਵੇ ਜੀ।
ਜੀ ਜੀ। ਅੱਛਾ ਜੀ। ਅੱਛਾ ਜੀ।
ਸਾਰਾ ਸੇਫਟੀ ਵੀ ਦੇਖਣੀ ਪੈਂਦੀ ਨਾ ਉੱਥੇ, ਕਈ ਵਾਰ ਮਾੜਾ ਮੋਟਾ ਹੋ ਜਾਂਦਾ ਘੱਟ, ਨਹੀਂ ਤਾਂ ਸੌ ਪਲੱਸ ਹੈਗੀ ਹੈਗਾ ਜੀ।
ਨਹੀਂ ਨਹੀਂ। ਤੁਹਾਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਆ ਉਹ ਸਾਈਕਲ ਛੱਡ ਕੇ ਕਾਰਾਂ, ਸਕੂਟਰ, ਮੋਟਰਸਾਈਕਲ ਤੇ ਆ ਗਏ, ਉਹਨਾਂ ਨੂੰ ਦੁਬਾਰਾ ਸਾਈਕਲ ਤੇ ਆਉਣਾ ਚਾਹੀਦਾ?
ਸਾਈਕਲ ਤਾਂ ਬਹੁਤ ਜ਼ਰੂਰੀ ਆ ਆਪਣੀ ਬਾਡੀ ਵਾਸਤੇ, ਸਾਈਕਲ ਬਹੁਤ ਜ਼ਰੂਰੀ ਆ ਜੀ।
ਅੱਛਾ ਜੀ।
ਜਿੰਨੇ ਮਰਜ਼ੀ ਬੰਦਾ ਜਿੰਮ ਲਾਉਣ ਜਿੰਮ ਲਾਉਣ ਦੀ ਵੀ ਲੋੜ ਨਹੀਂ ਜੇ ਬੰਦਾ ਸਾਈਕਲ ਚਲਾਉਂਦਾ।
ਅੱਛਾ ਜੀ।
ਡੇਲੀ ਅਪ ਡਾਊਨ ਦਸ ਵੀਹ ਕਿਲੋਮੀਟਰ ਸਾਈਕਲ ਚਲਾਓ। ਲੋਕ ਪੱਚੀ ਪੱਚੀ ਹਜ਼ਾਰ ਲਾ ਰਹੇ ਨੇ ਸਾਈਕਲਾਂ ਤੇ, ਪਰ ਉਹਦਾ ਕੋਈ ਫਾਇਦਾ ਨਹੀਂ। ਨਾਰਮਲ ਸਾਈਕਲ ਲਓ, ਚਲਾਓ, ਦੇਖੋ।
ਬਿਲਕੁਲ ਜੀ।
ਹਾਂਜੀ।
ਅੱਗੇ ਲੋਕ ਜਿਹੜੇ ਸੀਗੇ ਉਹ ਸਾਈਕਲ ਚਲਾਉਂਦੇ ਸੀ, ਹੁਣ ਸਾਈਕਲ ਚਲਾਉਣ ਵਾਸਤੇ ਜਿੰਮ ਜਾਂਦੇ। ਇਹ ਗੱਲ ਜ਼ਰੂਰ ਕਹਿਣੀ ਚਾਹਾਂਗੇ।
ਜਦੋਂ ਫਿਰ ਉੱਥੇ ਪਹੁੰਚੇ, ਮਨ ਨੂੰ ਕਿੰਨਾ ਕੁ ਸਕੂਨ ਮਿਲਿਆ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ?
ਚਰਨਾਂ 'ਚ ਨਤਮਸਤਕ ਹੋਏ ਤਾਂ ਬੜਾ ਸਕੂਨ ਮਿਲਿਆ, ਪਰ ਉੱਥੇ ਜਾ ਕੇ ਜਦੋਂ ਕਮਰਾ ਮੰਗਿਆ ਉਦੋਂ ਮਨ ਦੁਖੀ ਹੋਇਆ ਜੀ।
ਕੀ ਗੱਲ ਹੋਈ ਜੀ, ਉਹ ਜ਼ਰੂਰ ਦੱਸੋ।
ਅਸੀਂ ਬਾਬਾ ਬਹਾਦਰ ਸਿੰਘ ਜੀ ਨੇ ਜੀ ਢਟੋਕਲ ਖੇੜੀ ਧੂਰੀ ਤੋਂ, ਉਹਨਾਂ ਦੇ ਸੰਪਰਕ ਸੀਗੇ।
ਜੀ ਜੀ ਜੀ
ਅਸੀਂ ਕਿਹਾ ਬਾਬਾ ਜੀ ਸਾਨੂੰ ਕਮਰਾ ਦੇ ਦਿਓ, ਬਾਬਾ ਜੀ ਨੇ ਸਾਨੂੰ ਕਿਹਾ ਵੀ ਸਾਡਾ ਨਾਂ ਲੈ ਦਿਓ।
ਜੀ।
ਤਾਂ ਵੱਡੇ ਬਾਬਾ ਜੀ ਕਹਿੰਦੇ ਨੇ ਤਾਂ ਉਹਨਾਂ ਨਾਲ ਹੀ ਗੱਲ ਕਰੋ, ਉਹਨਾਂ ਤੋਂ ਕਮਰਾ ਲੈ ਲਓ। ਉਦੋਂ ਬੜਾ ਮਨ ਦੁਖੀ ਹੋਇਆ ਵੀ ਨਹੀਂ, ਫਿਰ ਮੁੜ ਕੇ ਤਾਂ ਮਨ ਦੁਖੀ ਹੋ ਗਿਆ, ਫਿਰ ਤਾਂ ਲੋੜ ਹੀ ਨਹੀਂ ਬਾਬਾ ਜੀ ਕਮਰਾ ਦਿਓ, ਰੈਂਟ ਚੱਕੋ, ਜਿੱਥੇ ਮਰਜ਼ੀ ਰਹੋ, ਫਿਰ ਤਾਂ ਕੁਛ ਗੱਲੇ ਖਤਮ ਆ ਜੀ।
ਅੱਛਾ, ਫਿਰ ਕਿਸੇ ਹੋਰ ਨੂੰ ਵੀ ਤੁਸੀਂ ਕਿਹਾ? ਅੱਛਾ ਜੀ। ਕਿ
ਪਰ ਇੱਕ ਆਇਆ ਨਾ ਜੀ, ਬੰਦਾ ਐਡੀ ਦੂਰੋਂ ਆਇਆ, ਇੱਕ ਅਠਾਰਾਂ ਸੌ ਕਿਲੋਮੀਟਰ ਵਾਂਗੂ ਆਇਆ ਬੰਦਾ, ਉਹਨੂੰ ਐ ਹੁੰਦਾ ਵੀ ਜਲਦੀ ਤੋਂ ਜਲਦੀ ਮੈਂ ਰਿਲੈਕਸ ਹੋਵਾਂ।
ਜੀ ਜੀ ਹਾਂ,
ਪਰ ਸਾਨੂੰ ਇੱਕ ਦੋ ਵਜੇ ਤੱਕ ਕਮਰਾ ਨਹੀਂ ਮਿਲਿਆ ਜੀ ਉੱਥੇ।
ਰਾਤ ਕੇ ਦਿਨੇ?
ਦਿਨੇ ਜੀ ਦਿਨੇ।
ਦਿਨੇ ਦੋ ਵਜੇ।
ਹਾਂਜੀ ਹਾਂਜੀ।
ਤਾਂ ਤੁਸੀਂ ਉੱਥੇ ਜਿਹੜੇ ਮੈਨੇਜਮੈਂਟ ਹੁੰਦੇ ਉਹਨਾਂ ਨਾਲ ਗੱਲ ਨਹੀਂ ਕੀਤੀ ਬਾਬਿਆਂ ਨਾਲ, ਜਿਹੜੇ ਸੇਵਾਦਾਰ ਹੁੰਦੇ ਉਹਨਾਂ ਦਾ ਕੀ ਵਰਤਾਰਾ ਸੀ ਤੁਹਾਡੇ ਨਾਲ?
ਉਹ ਤਾਂ ਬਸ ਠੀਕ ਠਾਕ ਹੀ ਹੈ ਜੀ, ਕੀ ਦੱਸੀਏ ਉਹਨਾਂ, ਬਸ ਆਪੇ ਸਮਝਣ ਵਾਲੇ ਸਮਝ ਜਾਣਗੇ ਹੁਣ।
ਅੱਛਾ ਜੀ,
ਉਹ ਤਾਂ ਆਮ ਗੁਰੂ ਘਰਾਂ 'ਚ ਚੱਲਦਾ ਹੀ ਆ ਜੀ ਹੁਣ।
ਗੁਰੂ ਘਰਾਂ ਚੱਲਦੇ।
ਹਾਂਜੀ ਹਾਂਜੀ। ਪਰ ਮਨ ਦੁਖੀ ਹੁੰਦਾ, ਦੋ ਚਾਰ ਕਿਲੋਮੀਟਰ ਘਰੋਂ ਚਲੋ ਸੌ ਕਿਲੋਮੀਟਰ ਵੀ ਆ ਗਏ, ਉੱਥੇ ਮਨ ਦੁਖੀ ਨਹੀਂ ਹੁੰਦਾ।
ਹਾਂਜੀ
ਐਡੀ ਦੂਰ ਬੰਦਾ ਇੰਨੇ ਚੜ੍ਹਾਈਆਂ ਚੜ੍ਹ ਕੇ ਉੱਤਰ ਕੇ ਦੁਖੀ ਹੋ ਕੇ ਜਾਵੇ ਉੱਥੇ, ਫਿਰ ਹੁਣ ਬੰਦੇ ਨੂੰ ਸਕੂਨ ਨਾ ਮਿਲੇ, ਫਿਰ ਮਨ ਬਹੁਤ ਦੁਖੀ ਹੁੰਦਾ ਜੀ।
ਜੀ। ਸ਼ਰਧਾ ਦੇ ਨਾਲ ਬੰਦਾ ਪਹੁੰਚਦਾ ਹੈ, ਲੇਕਿਨ ਜਦੋਂ ਅਗਲੇ ਬੰਨੇ ਹੁਣ ਰਸਤੇ ਦੇ ਵਿੱਚ ਜਿੱਥੇ ਲੋਕ ਖਿਲਾਰ ਖਿਲਾਰ ਕੇ ਜਿਨ੍ਹਾਂ ਨੇ ਚਾਹ ਪਿਆਈ, ਕਈਆਂ ਨੇ ਕਿਹਾ ਵੀ ਸਾਡੇ ਕੋਲ ਰੁਕੋ, ਉਹਨਾਂ ਨੇ ਕੋਈ ਪੈਸਾ ਨਹੀਂ ਲਿਆ।
ਹਾਂਜੀ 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 ਹਾਂਜੀ। ਨਹੀਂ ਬਿਲਕੁਲ ਨਹੀਂ।
ਜਿੱਥੇ ਪਹੁੰਚਣਾ ਸੀ ਉੱਥੇ ਜਾ ਕੇ ਮੁਸ਼ਕਲ ਦਾ ਸਾਹਮਣਾ ਕਰਨਾ, ਉੱਥੇ ਉਦੋਂ ਮਨ ਨੂੰ ਦੁੱਖ ਹੋਇਆ ਜੀ।
ਹਾਂਜੀ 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 ਹਾਂਜੀ। ਉਦੋਂ ਬੜਾ ਮਨ ਨੂੰ ਦੁੱਖ ਹੋਇਆ ਜਿੱਥੇ ਪਹੁੰਚਣ ਦੀ, ਉੱਥੇ ਜਾ ਕੇ ਜਾ ਕੇ ਸਾਨੂੰ ਗੁਰੂ ਘਰ ਵਾਲਿਆਂ ਨੇ ਵੀ ਖਾਣ ਪੀਣ ਨੂੰ ਰਸਤੇ ਵਾਸਤੇ ਪੈਸਾ ਦਿੱਤਾ ਜੀ, ਆਪਣਾ ਖਾ ਪੀ ਲਿਓ।
ਜੀ
ਇੱਥੇ ਤੱਕ ਕਿ ਆਪਣੇ ਆਗਰੇ ਸੰਗਤ ਆਈ ਸੀ, ਉੱਥੋਂ ਸੰਗਤ ਵਾਲੇ ਵੀ ਸਾਨੂੰ ਪੈਸੇ ਦੇ ਕੇ ਗਏ, ਜਦ ਕਿ ਹਜ਼ੂਰ ਸਾਹਿਬ ਤੋਂ ਆਏ ਸੀ, ਵੀ ਆਪਣਾ ਖਾ ਪੀ ਲਿਓ।
ਹਾਂਜੀ ਜੀ। ਅੱਛਾ ਜੀ।
ਢਾਬਿਆਂ ਵਾਲਿਆਂ ਨੇ ਪੈਸੇ ਵੀ ਦਿੱਤੇ, ਖਾਣਾ ਵੀ ਖਿਲਾਇਆ ਵੀ ਆਪਣਾ ਖਾ ਪੀ ਲਿਓ।
ਅੱਛਾ ਜੀ।
ਮੱਥਾ ਟੇਕਣ ਵਾਲੀ ਤਾਂ ਅਗਲਾ ਅਲੱਗ ਆ, ਹੁਣ ਤੁਹਾਡੀ ਆਪੋ ਆਪਣੀ ਉਹ ਆਈ ਸਰਦਾ, ਪਰ ਅਸੀਂ ਖਾ ਖਾਣ ਪੀਣ ਨੂੰ ਖੁੱਲ੍ਹਾ ਰਿਹਾ ਜੀ ਸਾਨੂੰ।
ਹਾਂਜੀ। ਅੱਛਾ।
ਹਾਂਜੀ ਹਾਂਜੀ।
ਸੋ ਯਾਤਰਾ ਕੁੱਲ ਮਿਲਾ ਕੇ ਕਹਿ ਸਕਦੇ ਆ ਵੀ ਵਧੀਆ ਰਹੀ ਹੈ ਜੀ।
ਬਹੁਤ ਵਧੀਆ ਰਹੀ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਜੀ। ਤੇ ਜਿੰਨੇ ਵੀ ਦੇਖ ਰਹੇ ਨੇ, ਜਿੰਨੇ ਵੀ ਲੋਕ ਦੇਖ ਰਹੇ ਨੇ, ਅਤੇ ਤੁਹਾਡੇ ਪਹਿਲੀ ਯਾਤਰਾ ਸੀ ਤੁਹਾਡੀ ਕਿ ਜਾਂ ਇਸ ਤੋਂ ਪਹਿਲਾਂ ਵੀ ਕੋਈ ਕੀਤੀ?
ਪਹਿਲੀ ਯਾਤਰਾ ਨਹੀਂ, ਪਹਿਲਾਂ ਟ੍ਰੇਨ ਨੂੰ ਗਿਆ, ਵੈਸੇ ਸਾਈਕਲ ਯਾਤਰਾ ਪਹਿਲੀ ਹੈ ਜੀ।
ਅੱਛਾ ਜੀ, ਸਾਈਕਲ ਯਾਤਰਾ ਪਹਿਲੀ।
ਹਾਂਜੀ।
ਅੱਗੇ ਵੀ ਮੌਕਾ ਮਿਲਿਆ ਕਿਤੇ ਇਹਦਾ ਜ਼ਰੂਰ ਜਾਓਗੇ ਜੀ ਹੋਰ ਕਿਤੇ?
ਬਾਬੇ ਨੇ ਬੁਲਾਇਆ ਤਾਂ ਜਾਵਾਂਗੇ ਜੀ, ਵੈਸੇ ਆਪਾਂ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ ਕਿਆ ਬਾਤ। ਵੈਸੇ ਪਰਿਵਾਰ ਵਾਲੇ ਵੀ ਫੋਨ ਕਰਦੇ ਹੋਣੇ ਵੀ ਘਰ ਕਦੋਂ ਆਉਣਾ ਤੁਸੀਂ?
ਨਹੀਂ ਏਦਾਂ ਦਾ ਫਿਰ ਜੇ ਹੁਣ ਘਰ ਵਾਲਿਆਂ ਨੂੰ ਟੈਨਸ਼ਨ ਰਹਿਣ ਲੱਗ ਗਈ ਫਿਰ ਤਾਂ ਫਾਇਦਾ ਨਹੀਂ। ਆਪ ਹੀ ਫੋਨ ਕਰ ਲੈਂਦੇ ਫਲਾਣੀ ਜਗ੍ਹਾ ਪਹੁੰਚ ਗਏ, ਫਲਾਣੀ ਜਗ੍ਹਾ ਪਹੁੰਚ ਗਏ।
ਜੀ
ਜੇ ਦਿਮਾਗ ਘਰ ਆ ਫਿਰ ਕਿਤੇ ਜਾਣ ਦੀ ਲੋੜ ਨਹੀਂ, ਚਾਹੇ ਦੋ ਕਿਲੋਮੀਟਰ ਆ ਚਾਹੇ ਹਜ਼ਾਰ ਕਿਲੋਮੀਟਰ ਆ, ਜੇ ਦਿਮਾਗ ਘਰ ਆ ਵੀਰ ਜੀ ਫਿਰ ਜਾਣ ਦਾ ਫਾਇਦਾ ਕੋਈ ਨਹੀਂ।
ਜੀ ਜੀ।
ਦਿਮਾਗ ਗੁਰੂ ਕੋਲ ਆ ਫਿਰ ਜਾਣ ਦਾ ਫਾਇਦਾ।
ਕਿਆ ਬਾਤ,
ਹਾਂ ਜੀ, ਸਾਨੂੰ ਆਇਆ ਅੱਜ ਦੇ ਵੀ ਸਾਨੂੰ ਚਾਹੇ ਹਫਤਾ ਲੱਗ ਜੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਆਪਦੇ ਆਰਾਮ ਨਾਲ ਜਾਣਾ।
ਕਿਆ ਆਰਾਮ ਨਾਲ।
ਹਾਂ ਜੀ।
ਭਾਈ ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ?
ਬਸ ਠੀਕ ਹੈ ਜੀ।
ਹਾਂਜੀ, ਨਹੀਂ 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 ਤੁਹਾਡਾ ਨਾਮ ਕੀ ਹੈ?
ਦਸ ਦਸ ਆਈ ਭਰਾ ਚਰਨਜੀਤ ਸਿੰਘ ਹੈ ਜੀ ਮੇਰਾ।
ਅੱਛਾ, ਦੋਨੋਂ ਫਿਰ ਇੱਕੋ ਪਿੰਡ ਤੋਂ ਹੈ ਤੁਸੀਂ?
ਹਾਂ ਜੀ, ਇੱਕੋ ਬਣਦਾ ਜੀ।
ਯਾਤਰਾ ਵਧੀਆ ਰਹੀ ਹੈ?
ਯਾਤਰਾ ਓਕੇ ਜੀ, ਬਿਲਕੁਲ।
ਅੱਛਾ ਜੀ, ਗੁਰੂ ਮਹਾਰਾਜ ਦੇ ਚਰਨਾਂ ਨਤਮਸਤਕ ਹੋ ਕੇ ਮਨ ਨੂੰ ਸਕੂਨ ਮਿਲਿਆ?
ਬਿਲਕੁਲ ਸਕੂਨ ਮਿਲਿਆ ਜੀ, ਬਿਲਕੁਲ।
ਸਕੂਨ ਮਿਲਿਆ ਜੀ। ਤੇ ਕੁਝ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਇੰਨੀ ਦੂਰੋਂ ਕੋਈ ਚੱਲ ਕੇ ਜਾਂਦਾ, ਉਹਦੇ ਲਈ ਪ੍ਰਬੰਧ ਹੋਣੇ ਚਾਹੀਦੇ, ਉਹਨੂੰ ਜਾਂਦਿਆਂ ਕਮਰਾ ਮਿਲ ਜਾਣਾ ਚਾਹੀਦਾ?
ਇਹ ਤਾਂ ਬਸ ਠੀਕ ਆ ਜੀ, ਵੱਡੇ ਭਰਾ ਨੇ ਦੱਸਤਾ ਜੀ ਸਾਰਾ ਕੁਝ।
ਅੱਛਾ ਜੀ, ਧੰਨਵਾਦ ਜੀ। ਸੋ ਬਿਲਕੁਲ ਦੱਬੀ ਆਵਾਜ਼ ਦੇ ਵਿੱਚ ਰੋਸ ਵੀ ਹੈ ਮਨ ਦੇ ਵਿੱਚ, ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੇ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਅ, ਬਹੁਤ ਵੱਡੀ ਗੱਲ ਹੈ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਸਾਈਕਲ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ, ਪਰ ਉੱਥੇ ਸਾਈਕਲ ਤੇ ਸਵਾਰ ਹੋ ਕੇ ਗੱਡੀਆਂ, ਕਾਰਾਂ ਸਭ ਕੁਝ ਹੋਣ ਦੇ ਬਾਵਜੂਦ ਇਹਨਾਂ ਵੀਰਾਂ ਦੇ ਜਜ਼ਬੇ ਨੂੰ ਸਲਾਮ ਹੈ। ਅਤੇ ਤੁਸੀਂ ਵੀ ਵਾਹਿਗੁਰੂ ਲੈ ਕੇ ਸ਼ੇਅਰ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਦਾਨਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, Punjab now TV U S A, Tarn Taran.